ਅਕਸਰ ਹੀ ਤੁਸੀਂ ਸੁਣਿਆ ਹੋਣਾ ਹੈ ਕਿ ਇਨਸਾਨ ਆਪਣੇ ਇਲਾਜ ਲਈ ਹਸਪਤਾਲ ਜਾਂਦਾ ਹੈ, ਲੇਕਿਨ ਮੋਹਾਲੀ ਦੇ ਜ਼ਿਲ੍ਹਾ ਹਸਪਤਾਲ ਤੋਂ ਇੱਕ ਵੱਡੀ ਮੰਦਭਾਗੀ ਘਟਨਾ ਸਾਹਮਣੇ ਆਈ, ਜਿਸ ਵਿੱਚ ਇੱਕ ਨੌਜਵਾਨ ਸਾਰਾ ਦਿਨ ਹਸਪਤਾਲ ਵਿੱਚ ਰੇਕੀ ਕਰਦਾ ਰਿਹਾ। ਜਦੋਂ ਉਸ ਨੂੰ ਚੋਰੀ ਕਰਨ ਲਈ ਕੁਝ ਨਹੀਂ ਮਿਲਿਆ ਤਾਂ ਉਸ ਵੱਲੋਂ ਹਸਪਤਾਲ ਵਿੱਚ ਲੱਗੀ ਹੋਈ ਹਾਜ਼ਰੀ ਮਸ਼ੀਨ, ਜੋ ਕਿ ਕਿਸੇ ਦੇ ਵੀ ਕੰਮ ਨਹੀਂ ਆ ਸਕਦੀ, ਨੌਜਵਾਨ ਵੱਲੋਂ ਉਹੀ ਚੋਰੀ ਕਰ ਲਈ ਗਈ। ਅਗਲੇ ਦਿਨ ਜਦੋਂ ਹਸਪਤਾਲ ਪ੍ਰਸ਼ਾਸਨ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਹਸਪਤਾਲ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆਇਆ ਅਤੇ ਆਪਣੇ ਰਿਕਾਰਡ ਫਰੋਲਣ ਲੱਗ ਪਿਆ, ਜਿਸ ਤੋਂ ਇਹ ਚੋਰੀ ਦੀ ਘਟਨਾ ਨੂੰ ਅੰਜਾਮ ਦੇਣ ਵਾਲਾ ਆਰੋਪੀ ਪਹਿਚਾਨਿਆ ਗਿਆ ਅਤੇ ਇਹ ਸਾਰੀ ਘਟਨਾ ਉਧਰ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ।
ਇਨਸੀਡੈਂਟ ਹੋਇਆ ਆਪਣੇ ਇੱਧਰ ਚੋਰੀ ਨੂੰ ਲੈ ਕੇ ਮੋਹਾਲੀ ਸਿਵਲ ਹਸਪੀਟਲ ਤੋਂ, ਉਹਦੇ ਬਾਰੇ ਦੱਸੋ ਕੀ ਮਸਲਾ?
ਐਕਚੁਅਲੀ ਸਾਨੂੰ ਜਿਹੜਾ ਚੋਰੀ ਦਾ ਇਨਸੀਡੈਂਟ ਹੋਇਆ, ਉਹ ਸਾਡੀ ਇੱਕ ਬਾਇਓਮੈਟ੍ਰਿਕ ਮਸ਼ੀਨ ਹੁੰਦੀ ਹੈ। ਉਹ ਬਾਇਓਮੈਟ੍ਰਿਕ ਮਸ਼ੀਨ ਸਾਡੇ ਡਾਕਟਰਸ ਦੀ ਸਾਰੀ ਅਟੈਂਡੈਂਸ ਵਗੈਰਾ ਕੈਪਚਰ ਕਰਦੀ ਹੈ। ਉਹ ਇਨਸੀਡੈਂਟ ਹੋਇਆ ਜਦੋਂ ਸਾਰੀਆਂ ਓਪੀਡੀ ਬੰਦ ਹੋ ਗਈਆਂ ਸ਼ਾਮ ਦੇ ਤਕਰੀਬਨ, ਤੇ ਉਹ ਜਦੋਂ ਪਹਿਲੇ ਦੇਖਿਆ ਕਿ ਉਹ ਹੈ ਨਹੀਂ ਸੀ, ਫਿਰ ਅਸੀਂ ਜਦੋਂ ਆਪਣੀ ਸੀਸੀਟੀਵੀ ਫੁਟੇਜ ਦੇਖੀ ਤੇ ਸਾਨੂੰ ਉਸ 'ਚ ਪਤਾ ਲੱਗਿਆ ਕਿ ਇੱਕ ਪਰਸਨ ਸੀਗਾ, ਉਹ ਉਸ ਨੂੰ ਉਤਾਰ ਕੇ ਬੜਾ ਕਾਫੀ ਜ਼ੋਰ ਦੀ ਕਰਕੇ ਲੈ ਕੇ ਗਿਆ। ਸੋ ਉਸ ਤੋਂ ਬਾਅਦ ਸਾਰੇ ਸਾਡੇ ਡਾਕਟਰਸ ਤੇ ਟੀਮ ਨੇ ਉਹਨਾਂ ਨੂੰ ਕੋਸ਼ਿਸ਼ ਕੀਤੀ ਵੀ ਟਰੇਸ ਕਰਨ ਦੀ, ਔਰ ਪਤਾ ਲੱਗਿਆ ਕਿ ਉਹ ਉਸ ਤੋਂ ਪਹਿਲੇ ਅੱਜ ਉਸ ਦਿਨ ਓਪੀਡੀ 'ਚ ਵੀ ਹੋਇਆ ਸੀਗਾ, ਰਿਸੈਪਸ਼ਨ ਤੇ ਵੀ ਦੇਖਿਆ। ਸੋ ਜਦੋਂ ਉਹਨੂੰ ਦੇਖਿਆ ਤੇ ਫਿਰ ਜ- ਉਸਦੇ ਨਾਲ ਕਿਸੇ ਨੇ ਰੈਕਗਨਾਈਜ਼ ਕਰ ਲਿਆ ਕਿ ਇਹ ਬੰਦਾ ਹੈਗਾ। ਉਸਦੇ ਫਿਰ ਅਸੀਂ ਸਾਰੇ ਪਹਿਲਾਂ ਪਾਰਟਿਕੂਲਰਸ ਲਿੱਤੇ, ਉਸ ਪਾਰਟਿਕੂਲਰਸ ਦੇ ਨਾਲ ਫਿਰ ਉਹਨੂੰ ਟਰੇਸ ਕੀਤਾ ਤੇ ਸਾਡੇ ਜਿਹੜੇ ਐਮਐਸ ਸਾਹਿਬ ਹੈ, ਉਹਨਾਂ ਨੇ ਟਰੇਸ ਕਰਕੇ ਉਹਨੂੰ ਦੇਖਿਆ ਤੇ ਕਹਿ ਰਿਹਾ ਕਿ ਮੈਂ ਆ ਕੇ ਵਾਪਸ ਕਰ ਦਿੰਦਾ, ਤੇ ਉਮੀਦ ਹੈ ਕਿ ਕਰਨ, ਬਟ ਡੈਫੀਨਿਟਲੀ ਇਹ ਮੈਟਰ ਆਫ ਕੰਸਰਨ ਹੈ, ਕਿਉਂਕਿ ਜੇ ਹੋਣਾ ਤੇ ਅਸੀਂ ਸੋਚਦੇ ਹਾਂ ਕਿ ਸਿਕਿਉਰਿਟੀ ਨੂੰ ਹੋਰ ਜ਼ਰਾ ਸਾਨੂੰ ਆਪਣਾ ਇੰਪਰੂਵ ਕਰਨਾ ਪਏਗਾ ਤਾਂ ਕਿ ਸਾਡੀਆਂ ਸਰਵਿਸਿਜ਼ ਬੈਟਰ ਹੋਣ। ਇਹ ਇਨਸੀਡੈਂਟ ਤਾਂ ਚਲੋ ਸਾਨੂੰ ਅਸੀਂ ਲੱਕੀ ਹੋ ਗਏ ਕਿ ਸਾਨੂੰ ਵਾਪਸ ਮਿਲ ਰਿਹਾ, ਬਟ ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਇਸ ਇਨਸੀਡੈਂਟ ਨੂੰ ਲੈ ਕੇ ਅਸੀਂ ਆਪਣਾ ਸਿਸਟਮ ਹੋਰ ਵੀ ਇੰਪਰੂਵ ਕਰੀਏ ਤੇ ਜਿਹੜੇ ਵੀ ਸਿਕਿਉਰਿਟੀ ਗੈਪਸ ਹੈ, ਉਹਨਾਂ ਨੂੰ ਪਲੱਗ ਇਨ ਕਰੀਏ।
ਮੈਮ, ਕਿਸ ਤਰ੍ਹਾਂ ਦਾ ਸੁਧਾਰ ਕੀਤਾ ਜਾਂਦਾ ਹੈ? ਸੀਸੀਟੀਵੀ ਕੈਮਰੇ ਨਵੇਂ ਇੰਸਟਾਲ ਕੀਤੇ ਜਾ ਰਹੇ ਨੇ ਤੇ ਡਾਕਟਰਾਂ ਵਿੱਚ ਸਕੂਲ ਦੇ ਵਿੱਚ ਜਿਸ ਤਰ੍ਹਾਂ ਕੋਲਕਾਤਾ ਇਸ ਤੋਂ ਬਾਅਦ ਹਰ ਹਸਪਤਾਲ ਦੀ ਜਿਹੜੀ ਮੋਬਾਈਲ
ਅਸੀਂ ਵਧੀਆ। ਸੋ ਅਸੀਂ ਸਾਰੇ ਪਾਸੋਂ ਦੀ ਅਸੀਂ ਆਪਣੀ ਕਮੇਟੀ ਬਣਾ ਕੇ ਸਾਰੇ ਜਿਹੜੇ ਸਾਨੂੰ ਗੈਪਸ ਲੱਗੇ ਨੇ ਤੇ ਸਾਨੂੰ ਇਨਹਾਂਸ ਕਰਨ ਲੱਗੇ ਆ। ਇਨਫੈਕਟ ਸੁਪਰੀਮ ਕੋਰਟ ਦੀਆਂ ਵੀ ਗਾਈਡਲਾਈਨਸ ਹੈਗੀਆਂ ਕਿ ਪੱਚੀ ਪਰਸੈਂਟ ਇਨਕਰੀਜ਼ ਕਰ ਲਓ। ਇਹ ਵੀ ਸਾਨੂੰ ਚੀਜ਼ ਹੈਲਪ ਕਰੇਗੀ ਤੇ ਅਸੀਂ ਆਪਣੀਆਂ ਪੋਸਟ ਹੋਰ ਸੈਂਕਸ਼ਨ ਕਰਾ ਕੇ ਉਮੀਦ ਕਰ ਰਹੇ ਹਾਂ ਕਿ within a month or so ਅਸੀਂ ਥੋੜਾ ਜਿਹਾ ਸਿਕਿਉਰਿਟੀ ਵੀ ਇਨਹਾਂਸ ਕਰੀਏ, ਸੀਸੀਟੀਵੀ ਕੈਮਰੇ ਵੀ ਇਨਹਾਂਸ ਕਰੀਏ ਤੇ ਆਪਣੀ ਸਾਰਿਆਂ ਨੂੰ ਅਵੇਅਰਨੈਸ ਵੀ ਕਰੀਏ। ਉਹਦੇ ਨਾਲ ਮੈਨੂੰ ਲੱਗਦਾ ਕਿ ਇੰਪਰੂਵਮੈਂਟ ਹੋਇਆ। ਇਸ ਇਨਸੀਡੈਂਟ ਤੋਂ ਬਾਅਦ ਸਾਰਿਆਂ ਨੇ ਆਪਣੇ ਗੈਪਸ ਦੇਖੇ ਨੇ ਤੇ ਅਸੀਂ ਵੀ ਆਪਣਾ ਪੂਰਾ ਇਵੈਲੂਏਟ ਕਰ ਰਹੇ ਹਾਂ। ਮੈਨੂੰ ਤੇ ਲੱਗ ਰਿਹਾ ਕਿ ਜਿਵੇਂ ਸਾਡੇ ਕੋਲ ਬਾਹਰ ਵੀ ਸਾਰੀਆਂ ਜਿਹੜੀਆਂ ਨੈਸ਼ਨਲ ਹਾਈਵੇ ਤੇ ਆ ਰਹੇ ਨੇ ਲੋਕੀ, ਇੱਥੇ ਆ ਰਹੇ ਨੇ, ਸਾਨੂੰ ਉੱਥੇ ਵੀ ਪ੍ਰੋਬਲਮਸ ਆ ਰਹੀਆਂ। ਸਿਕਿਉਰਿਟੀ ਵਾਲਿਆਂ ਨੇ ਸਾਨੂੰ ਉੱਥੇ ਵੀ ਕਿਹਾ ਹੋਇਆ, ਉੱਥੇ ਵੀ ਬੰਦੇ ਨਹੀਂ ਹੋਣੇ ਚਾਹੀਦੇ। ਸੋ ਅਸੀਂ ਆਪਣਾ ਸਾਰਾ ਉਹ ਵੀ ਮੈਂਸ਼ਨ ਕਰਨ ਲੱਗੇ ਹਾਂ ਤੇ ਡੀਸੀ ਸਰ ਮੈਡਮ ਨੂੰ ਵੀ ਲਿਖਾਂਗੇ, ਬਾਕੀ ਵੀ ਜਿਹੜੇ ਸਾਡੇ ਐਨਫੋਰਸਿੰਗ ਏਜੰਸੀ ਹੈ, ਜਿਵੇਂ ਨੈਸ਼ਨਲ ਹਾਈਵੇ ਵਾਲੇ ਅਲੱਗ ਹੁੰਦੇ ਨੇ ਇੰਜੀਨੀਅਰਸ, ਉਹਨਾਂ ਨੂੰ ਵੀ ਸਾਰਾ ਲਿਖ ਕੇ ਤੇ ਅਸੀਂ ਸਾਰਾ ਇਸ ਚੀਜ਼ ਨੂੰ ਕੰਪਰੀਹੈਂਸਿਵਲੀ ਐਡਰੈਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਕਹਿੰਦੇ ਜਿਹੜੇ ਜਿਸ ਵੱਲੋਂ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਮੈਂਟਲੀ ਮਤਲਬ ਠੀਕ ਸੀਗਾ, ਮਤਲਬ ਕਿ ਮੈਂਟਲੀ ਡਿਸਟਰਬ, ਇਹ ਚੀਜ਼ ਕਿ ਕਿਸੇ ਦੇ ਕੰਮ ਯੂਜ਼ੇਬਲ ਤਾਂ ਹੈ ਨਹੀਂ।
ਦੇਖੋ, ਆਮ ਤੌਰ ਤੇ ਜਿਵੇਂ ਸਾਡੀਆਂ ਐਕਸਪੀਰੀਅੰਸ ਰਿਹਾ ਹੈ ਕਿ ਅਮ, ਅ, ਚੋਰੀਆਂ ਦਾ ਯੂਜੂਅਲੀ ਸਮਟਾਈਮਸ ਇਹ ਰਿਲੇਟਡ ਹੈ ਡਰੱਗ ਐਡਿਕਟ ਵਾਲਿਆਂ ਨਾਲ, ਬਟ ਅਸੀਂ ਇਸ ਬਾਰੇ ਕੁਝ ਨਹੀਂ ਕਹਿ ਸਕਦੇ ਕਿਉਂਕਿ ਅਸੀਂ ਇਸ ਨੂੰ ਕਿਹਾ ਨਹੀਂ ਕਿ ਮੈਂਟਲੀ ਸਾਊਂਡ ਹੈ ਜਾਂ ਨਹੀਂ ਹੈ। ਉਹ ਅਸੀਂ ਦੇਖ ਕੇ ਜਾਂ ਉਸ ਤੋਂ ਬਾਅਦ ਹੀ ਦੱਸ ਸਕਦੇ ਹਾਂ। ਬਟ ਇਹ ਰਿਲੇਟਡ ਹੁੰਦੀਆਂ ਕਿ ਛੋਟੀ, ਵੈਸੇ ਕੋਈ ਬਾਇਓਮੈਟ੍ਰਿਕ ਦੀ ਬਹੁਤ ਕੋਈ ਵੈਲਿਊ ਨਹੀਂ ਹੈ ਕਿ ਜਿਹੜਾ ਉਹ ਚੁੱਕ ਕੇ ਲੈ ਜਾਏ, ਤੇ ਮੋਸਟਲੀ it is thing ਕਿ ਬੰਦੇ ਨੂੰ ਉਸਦੀ ਸਮਝ ਨਹੀਂ ਹੈ ਕਿ ਕਿਉਂ ਉਹਨੇ ਉਤਾਰਨੀ ਹੈ। ਸੋ ਆਬਵੀਅਸਲੀ ਇਹ ਠੀਕ ਤਾਂ ਨਹੀਂ ਹੈ, ਬਟ ਉਹਨੂੰ ਕੋਈ ਪ੍ਰੋਬਲਮ ਹੈ ਜਾਂ ਨਹੀਂ ਹੈ, ਉਹ ਅਸੀਂ ਪੱਕਾ ਨਹੀਂ ਕਹਿ ਸਕਦੇ।